ਅਸੀਂ ਆਪਣੀ ਗੱਲ ਕਰੀਏ ਘੁਰਾਲੇ ਦੀ, ਜਿਹੜੀ ਘੁਰਾਲੇ ਦੀ ਇਹਨਾਂ ਨੇ ਜਿਹੜੀ ਲੈਂਡ ਜਿਹੜੀ ਇਹਨਾਂ ਨੇ ਐਕਵਾਇਰ ਕਰਨੀ ਸੀ, ਉਹ ਪਹਿਲਾਂ ਵੀ ਉਸ ਪਿੰਡ ਦਾ ਜਿਹੜਾ ਰਕਬਾ ਉਹ ਆਲਰੇਡੀ ਅੱਗੇ ਇੱਕ ਵਾਰੀ ਐਕਵਾਇਰ ਹੋ ਚੁੱਕਾ ਹੈ। ਉਸ ਤੋਂ ਬਾਅਦ ਜੇ ਅੱਜ ਫਿਰ ਦੁਬਾਰਾ ਜੇ ਐਕਵਾਇਰ ਹੋ ਜਾਂਦਾ, ਉਸ ਪਿੰਡ ਦਾ ਤੇ ਨਾਮੋ ਨਿਸ਼ਾਨ ਖਤਮ ਹੋ ਜਾਣਾ ਸੀ। ਪਹਿਲਾਂ ਵੀ ਸਾਡੇ ਮਾਨਯੋਗ ਹਲਕਾ ਵਿਧਾਇਕ ਜੀ ਉਹਨਾਂ ਨੇ, ਮੈਂ ਕੱਲ੍ਹ ਵੀ ਡੀਸੀ ਸਾਹਿਬ ਨੂੰ ਮਿਲ ਕੇ ਆਇਆ, ਗਵਰਨਰ ਸਾਹਿਬ ਦੇ ਨਾਮ ਤੇ ਵੀ ਮੰਗ ਪੱਤਰ, ਤੇ ਉਸ ਤੋਂ ਪਹਿਲਾਂ ਵੀ ਈਵਨ then ਮੇਲਾਂ ਪਾਈਆਂ, ਟਾਈਮ ਵੀ ਮੰਗਿਆ ਸੀ ਉਹਨਾਂ ਨੇ। ਸੋ ਅਸੀਂ ਪਹਿਲਾਂ ਹੀ ਕਲੀਅਰ ਕਰ ਚੁੱਕੇ ਸੀ ਜੀ, ਘੁਰਾਲੇ ਦੀ ਜੇ ਕੋਈ ਵੀ ਅਫਸਰ ਜਾਂ ਕੋਈ ਵੀ ਨੁਮਾਇੰਦਾ ਜਿਹੜਾ ਇੱਥੇ ਐਕਵਾਇਰ ਕਰਨ ਆਊਗਾ ਤਾਂ ਸਾਰਿਆਂ ਨਾਲ ਪਹਿਲਾਂ ਐਮਐਲਏ ਸਾਹਿਬ ਅਨਾਉਂਸ ਕਰਕੇ ਪਹਿਲਾਂ ਵੀ ਕਹਿ ਚੁੱਕੇ ਨੇ ਕਿ ਸਾਰਿਆਂ ਤੋਂ ਪਹਿਲਾਂ ਜਿਹੜੀ ਆ ਉਹ ਉੱਥੇ ਮੈਂ ਖੜਾਂਗਾ ਤੇ ਇਹ ਜਿਹੜੀ ਆ ਇੱਕ ਕਦੀ ਵੀ ਇਹ ਜਿਹੜੀ ਲੈਂਡ ਜਿਹੜੀ ਆ ਐਕਵਾਇਰ ਨਹੀਂ ਹੋਣ ਦੇਵਾਂਗੇ। ਸੋ ਅੱਜ ਕਾਂਗਰਸ ਪਾਰਟੀ ਦੇ ਸਾਰੇ ਵਰਕਰ ਸਾਹਿਬਾਨ ਇਕੱਠੇ ਹੋ ਕੇ ਅੱਜ ਅਸੀਂ ਲੱਡੂ ਵੀ ਜਿਹੜੇ ਵੰਡੇ ਆ, ਕਿਉਂਕਿ ਸਾਰਿਆਂ ਦੀ ਇਹ ਬਹੁਤ ਵੱਡੀ ਜਿੱਤ ਆ। ਸਾਡੇ ਕਿਸਾਨ ਭਾਈਚਾਰਾ ਜਾਂ ਮਜ਼ਦੂਰ ਕਹਿ ਲਈਏ, ਹਰ ਜਥੇਬੰਦੀ ਜਿਹੜੀ ਆ ਉਹਨਾਂ ਨੇ ਸਾਥ ਦਿੱਤਾ। ਸੋ ਸਾਰਿਆਂ ਦਾ ਧੰਨਵਾਦ ਕਰਦਾ।
ਤੇ ਸਾਰੇ ਪਿੰਡ ਦੀ ਜਿੱਤ ਹੋਈ ਹੈ ਤੇ ਸਾਰਿਆਂ ਦੇ ਘਰ ਦੇ ਵਿੱਚ ਖੁਸ਼ੀ ਆਈ ਹੈ। ਤੇ ਖੁਸ਼ੀ ਦੇ ਮਤਲਬ ਪਹਿਲਦਾਰ ਸਾਡੇ ਐਮਐਲਏ ਸਾਹਿਬ ਨੇ ਬਹੁਤ ਸਹਿਯੋਗ ਦਿੱਤਾ ਸਾਡੇ ਨਾਲ, ਕਿਸਾਨ ਯੂਨੀਅਨ ਨੇ ਵੀ ਬਹੁਤ ਸਾਥ ਦਿੱਤਾ ਸਾਡਾ ਸਾਰਿਆਂ ਦਾ, ਜੋ ਕਿ ਸਾਡੇ ਪਿੰਡ ਨੂੰ ਤੀਜੀ ਮਾਰ ਵੱਜ ਚੱਲੀ ਸੀ ਤੇ ਤੀਜੀ ਮਾਰ ਦੇ ਵਿੱਚ ਸਾਡਾ ਘੁਰਾਲਾ ਪਿੰਡ ਸਾਰਾ ਹੀ ਖਤਮ ਹੋ ਚੱਲਿਆ ਸੀ। ਪਹਿਲਾਂ 84 ਕਿੱਲੇ 7 ਨੰਬਰ ਸਕੀਮ 'ਚ ਆਈ, ਫਿਰ ਸਾਡੇ ਬਾਈਪਾਸ 'ਚ ਜ਼ਮੀਨ ਆਈ, ਜਿਹੜੀ ਰਹਿੰਦੀ ਖੂੰਹਦੀ ਜ਼ਮੀਨ ਸੀ ਨਾ, ਉਹ ਲੈਂਡ ਪੂਲਿੰਗ 'ਚ ਖਤਮ ਹੋ ਚੱਲੀ ਸੀ। ਸਾਰਿਆਂ ਨੇ ਸਾਡਾ ਸਹਿਯੋਗ ਦੇ ਕੇ ਵੀ ਸਾਡੀ ਮਤਲਬ ਜਿੱਤ ਪ੍ਰਾਪਤ ਕਰਾਈ। ਪਹਿਲਾਂ ਤੇ ਸਾਨੂੰ ਚਲੋ ਸੁੱਝਦਾ ਕੁਛ ਨਹੀਂ ਸੀ, ਤੇ ਜਦੋਂ ਆਪਾਂ ਇਹ ਖਬਰ ਦੇਖੀ ਹੈ, ਖਬਰ ਵੇਖ ਕੇ ਤੇ ਸਾਰਿਆਂ ਦੇ ਮਤਲਬ ਬਹੁਤ ਹੀ ਜ਼ਿਆਦਾ ਖੁਸ਼ੀ ਦਾ ਚਿਹਰਾ ਵੀ ਸਾਰਿਆਂ ਦੇ ਆਏ ਤੇ ਸਾਰਿਆਂ ਨੇ ਪਿੰਡ ਵਾਲੇ ਰਲ ਮਿਲ ਕੇ ਮਤਲਬ ਆਪਣੀ ਖੁਸ਼ੀ ਪ੍ਰਗਟ ਵੀ ਕੀਤੀ। ਆਪਾਂ ਨਾਲ ਮਤਲਬ ਸਾਡੇ ਹਲਕੇ ਦੇ ਐਮਐਲਏ ਸਾਹਿਬ ਇਹ ਵੀ ਨਾਲ ਤੁਰੇ, ਇਹਨਾਂ ਨੇ ਸਾਨੂੰ ਰਾਹ ਵਿਖਾਏ, ਸਾਡੀ ਕਿਸਾਨ ਯੂਨੀਅਨ ਨੇ ਸਾਰਿਆਂ ਨੇ ਰਾਹ ਵਿਖਾਏ ਵੀ ਆਪਾਂ ਰਾਹ ਦੱਸਿਆ ਸੀ, ਉਹ ਰਾਹ ਤੇ ਚੱਲੇ ਆ, ਜਿੱਦਾਂ ਜਿੱਦਾਂ ਸਾਨੂੰ ਦੱਸਿਆ ਗਿਆ ਅਸੀਂ ਉੱਦਾਂ ਉੱਦਾਂ ਕਰਦੇ ਗਏ ਆ ਤੇ ਇਸੇ ਹਿਸਾਬ ਨਾਲ ਸਾਡੀ ਜਿੱਤ ਪ੍ਰਗਟ ਹੋਈ।
ਮੇਰਾ ਨਾਮ ਗੁਰਦੇਵ ਸਿੰਘ ਆ, ਪਿੰਡ ਘੁਰਾਲੇ ਤੋਂ। ਪਹਿਲਾਂ ਸਾਡੀ 84 ਏਕੜ ਜ਼ਮੀਨ ਆ ਗਈ, ਉਸ ਤੋਂ ਪਹਿਲਾਂ ਬਾਈਪਾਸ ਚ ਆ ਗਈ, ਹੁਣ ਲੈਂਡ ਪੂਲਿੰਗ ਸਕੀਮ ਆ ਗਈ। ਤੇ ਸਾਨੂੰ ਇਹ ਹੈਗਾ ਵੀ ਮਤਲਬ ਅਸੀਂ ਰੋਟੀ ਤੋਂ ਵੀ ਵਾਂਝੇ ਰਹਿ ਜਾਣਾ ਤੇ ਅਸੀਂ ਕਮਾਉਣਾ ਜੱਟਾਂ ਦੇ ਪੁੱਤ ਆਂ ਜੀ, ਹੋਰ ਕੋਈ ਕੰਮ ਤੇ ਹੈ ਨਹੀਂ ਸਾਡੇ ਕੋਲ, ਜਾਂ ਕੋਈ ਸਰਕਾਰੀ ਨੌਕਰੀਆਂ ਵਾ ਜਾਂ ਕੁਛ ਆ ਜਾਂ ਕੁਛ। ਖੇਤੀਬਾੜੀ ਕਰਦੇ ਆ, ਖੇਤੀਬਾੜੀ ਕਿੱਤਾ ਸਾਡਾ। ਇਹ ਆਪਣੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ ਬਰਿੰਦਰਮੀਤ ਸਿੰਘ ਪਾਹੜਾ ਜੀ ਦਾ, ਐਮਐਲਏ ਸਾਹਿਬ ਦਾ, ਸਾਡੇ ਹਲਕੇ ਦੇ ਐਮਐਲਏ ਸਾਹਿਬ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ, ਬਹੁਤ ਹੀ ਜ਼ਿਆਦਾ ਮਦਦ ਕੀਤੀ ਉਹਨਾਂ ਨੇ, ਜਿਹਦੇ ਕਰਕੇ ਅਸੀਂ ਅੱਜ ਸਾਡੀ ਜਿਹੜੀ ਜ਼ਮੀਨ ਆ ਲੈਂਡ ਪੂਲਿੰਗ ਚੋਂ ਬਾਹਰ ਨਿਕਲੀ ਤੇ ਅਸੀਂ ਜਿੱਤ ਹੋਈ ਆ। ਅਸੀਂ ਉਹਨਾਂ ਦਾ ਬਹੁਤ ਹੀ ਦਿਲੋਂ ਸ਼ੁਕਰਗੁਜ਼ਾਰ ਆ ਤੇ ਕਿਸਾਨ ਯੂਨੀਅਨ ਪਾਰਟੀ ਦਾ ਵੀ ਬਹੁਤ ਸ਼ੁਕਰਗੁਜ਼ਾਰ ਆ, ਜਿਨ੍ਹਾਂ ਨੇ ਸਾਡੇ ਨਾਲ ਅੰਗ ਸੰਗ ਹੋ ਕੇ ਮੋਢਾ ਲਾਇਆ ਤੇ ਸਾਡੀ ਏਕਤਾ ਸੀ ਜਿਹਦੇ ਵਿੱਚ ਸਾਨੂੰ ਮਤਲਬ ਜਿੱਤ ਪ੍ਰਾਪਤ ਹੋਈ। ਠੀਕ ਹੈ।